ਸਰ ਅੱਜ ਨਸ਼ਾ ਵਿਰੋਧ ਮੁਹਿੰਮ ਚਲਾਈ ਜਾ ਰਹੀ ਹੈ ਡਰਗ ਅਵੇਅਰਨੈਸ ਦੇ ਤੌਰ ਤੇ ਅਸੀਂ ਪਟਿਆਲਾ ਦੇ ਵਿੱਚ ਜਿਹੜੀ ਸੈਕਲਰਲੀ ਕਰਾਈ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜੀ ਦਾ ਸੰਦੇਸ਼ ਹੈ ਕਿ ਘਰ ਘਰ ਤੱਕ ਜਿਹੜੀ ਇਹ ਅਵੇਅਰਨੈਸ ਪਹੁੰਚਾਈ ਜਾਵੇ ਔਰ ਬੱਚਿਆਂ ਨੂੰ ਅਵੇਅਰ ਕੀਤਾ ਜਾਵੇ ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕੀਤਾ ਜਾਵੇ ਕਿ ਜਿਹੜੇ ਉਹ ਡਰਗਸ ਨਾਲ ਲੈਣ ਦੇਖੋ ਬੱਚੇ ਦੇ ਮਨ ਦੇ ਵਿੱਚ ਕੋਈ ਫਰਸਰੇਸ਼ਨ ਹੈ ਉਹਨੂੰ ਹੋਰ ਕਿਸੇ ਤਰੀਕੇ ਨਾਲ ਚੰਗੀ ਖਰਾਕ ਦੇ ਕੇ ਖੇਡਾਂ ਵਾਲੇ ਪਾਸੇ ਜੋੜ ਕੇ ਉਹਦੀ ਜਿਹੜੀ ਹੈ ਫ੍ਰਸਟ੍ਰੇਸ਼ਨ ਜਿਹੜੀ ਦੂਰ ਹੋਵੇ ਤੇ ਬੱਚਿਆਂ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਆਪ ਕੋ ਆਪਣੇ ਏਰੀਆ ਦੇ ਵਿੱਚ ਪਿੰਡਾਂ 'ਚ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕਿਤੇ ਡਰੱਗ ਸਪਲਾਈਅਰ ਕੋਈ ਬੰਦਾ ਹੈਗਾ ਸਪਲਾਈ ਕਰਦਾ ਹੈ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣਾ ਅਸੀਂ ਸਾਰਾ ਸਿਕਰਟ ਰੱਖਾਂਗੇ ਤੇ ਜਿਹੜੀ ਇਹ ਅਵੇਰਨੈਸ ਹੈ ਇਹ ਇੱਕ ਤੰਦਰੁਸਤ ਪੰਜਾਬ ਦੀ ਨਿਸ਼ਾਨੀ ਹੈ ਔਰ ਸਾਰੇ ਪੰਜਾਬ ਦੇ ਵਿੱਚ ਜਦੋਂ ਇਦਾਂ ਦੀ ਜਾਗਰੂਕਤਾ ਸਾਰੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚੋਂ ਬੱਚਿਆਂ ਕੋਲ ਪਹੁੰਚੇਗੀ ਤੇ ਘਰ-ਘਰ ਪਹੁੰਚੇਗੀ ਤੇ ਸਾਡਾ ਪੰਜਾਬ ਨੇਚਰਲੀ ਜਿਹੜਾ ਰੰਗਲਾ ਪੰਜਾਬ ਬਣੇ। ਜਿਸ ਤਰ੍ਹਾਂ ਕਿ ਬੱਚੇ ਨਸ਼ਾ ਛੜਨਾ ਚਾਹੁੰਦੇ ਨੇ ਕਈ ਲੋਕ ਉਹਨਾਂ ਉਸੇ ਅਵੇਅਰਨੈਸ ਕੀਤੀ ਜਾਏਗੀ ਉਹਨਾਂ ਉਸੇ ਦੇ ਦੇਖੋ ਜਿਹੜੇ 1-2% ਕੋਈ ਪ੍ਰੈਸੈਸ਼ਨ ਦੇ ਵਿੱਚ ਆ ਕੇ ਨਸ਼ਾ ਲੈਂਦਾ ਹੈ ਸਰਕਾਰੀ ਤੌਰ ਤੇ ਉਹਨਾਂ ਦੇ ਕੈਂਪ ਲਾਏ ਜਾਂਦੇ ਨੇ ਉਹਦੇ ਹੀ ਬਿਲ ਪਾਵਰ ਨੂੰ ਮਜ਼ਬੂਤ ਕੀਤਾ ਜਾਂਦਾ ਤਾਂ ਤਾਂ ਜਿਹੜੇ ਬੱਚੇ ਉਹ ਆਪਣੇ ਜ਼ਿੰਦਗੀ ਦੇ ਵਿੱਚ ਇਸ ਜਿਹੜੀ ਬਿਮਾਰੀ ਤੋਂ ਛਡਕਾਰਾ ਭਾ ਕੇ ਵੰਦਰਸ ਬਣ ਸਕਦੇ ਜੀ ਸਰ ਅੱਜ ਨਸ਼ੇ ਦੇ ਵਿਰੋਧ ਮਹਿੰਨਤ ਲਾਈ ਜਾ ਰਹੀ ਹੈ ਕਿਹੜੀ ਆ ਜਿਵੇਂ ਆਪਾਂ ਸਾਰੇ ਜਾਣਦੇ ਆ ਕਿ ਨਸ਼ਾ ਜਿਹੜਾ ਹੈਗਾ ਉਹ ਇੱਕ ਆਇਡੈਂਟੀਫਾਈਡ ਇਸ਼ੂ ਹੈ ਪੰਜਾਬ ਸਰਕਾਰ ਦੀ ਤਰਫੋਂ ਜਿਸ ਤੇ ਆਪਾਂ ਐਜ਼ ਅ ਜੰਗ ਦੀ ਤਰ੍ਹਾਂ ਜਿਹੜਾ ਹੈਗਾ ਸਰਕਾਰ ਦੀ ਤਰਫੋਂ ਜਿਹੜੀ ਹੈਗੀ ਹੈ ਕਾਰਵਾਈ ਹੋ ਰਹੀ ਹੈ ਤੇ ਇਹਦੇ ਵਿੱਚ ਆਪਾਂ ਵੱਖ-ਵੱਖ ਥੀ ਦਾ ਨੇ ਜਿਹਦੇ ਵਿੱਚ ਇੱਕ ਇਨਫੋਰਸਮੈਂਟ ਜਿਹੜਾ ਪਾਰਟ ਹੈ ਤੇ ਉਹ ਵੱਖਰਾ ਹੈਗਾ ਤੇ ਨਾਲ ਹੀ ਆਪਾਂ ਕੋਸ਼ਿਸ਼ ਕਰ ਰਹੇ ਆਂ ਪ੍ਰੀਵੈਂਟਿਵ ਸਟ੍ਰੈਟਜੀਜ਼ ਦੀ ਤਰਫ ਜਿੱਥੇ ਆਪਾਂ ਕਿ ਇੰਦੇ ਬੱਚੇ ਜਿਹੜੇ ਹੈਗੇ ਆ ਯਾ ਆਪਣੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਕਿਸੇ ਵੀ ਤਰੀਕੇ ਨਾਲ ਨਸ਼ਿਆਂ ਤੋਂ ਦੂਰ ਰੱਖਣਾ ਹੈ ਤੇ ਇਹਦੇ ਵਾਸਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਕਿ ਵਕ ਵਕ ਉਪਰਾਲੇ ਵੀ ਕਿਤੇ ਜਾ ਰਹੇ ਨੇ ਤੁਸੀਂ ਵੇਖਦੇ ਵੀ ਹੋ ਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਜਿਹੜਾ ਹੈਗਾ ਆਪਾਂ ਖੇੜਾ ਵਚਨ ਪੰਜਾਬ ਦੀਆਂ ਜਿਹੜਾ ਹੈਗਾ ਉਹ ਆਯੋਜਿਤ ਕਰਦੇ ਨੇ ਤੇ ਜਿਹਦੇ ਵਿੱਚ ਲਗਭਗ 4 ਲੱਖ ਦੇ ਕਰੀਬ ਪੰਜਾਬ ਦੇ ਬੱਚੇ ਜਿਹੜੇ ਹੈਗੇ ਆ ਖੇੜਾ ਵਿੱਚ ਹਿੱਸਾ ਲੈਂਦੇ ਨੇ ਤੇ ਨਾਲ ਹੀ ਹਰ ਮਹੀਨੇ ਹਰ ਦਿਨ ਕਿਸੇ ਨਾ ਕਿਸੇ ਤਰੀਕੇ ਨਾਲ ਨਸ਼ਾ ਵਿਰੋਧੀ ਜਿਹੜੇ ਹੈਗੇ ਆ ਐਕਟੀਵਿਟੀਜ਼ ਆਪਾਂ ਜ਼ਰੂਰ ਕਰਦੇ ਆ ਤੇ ਅੱਜ ਜਿਹੜਾ ਇਹ ਪ੍ਰੋਗਰਾਮ ਹੈ ਇਹ लिस तरफों जिला प्रशासन केैली करवाई जा रही है यही है कि आप यूथ स्ने दिए पेरेंट्स नई जनहा दीए कि नशा जगह एक बुरी लत है बुरी चीज है तो ये आपिश ये करनी है कि, कि किसी भी किसी तरीके अपने बच्चा ये किसी जुड़न ना दीए ते अज का देख रहे हो कि किस तरीके सोच रहे हजार एक बच्चे आवे पर ਹੁਣ ਵੀ ਦੇਖੋ 10 15 ਮਿੰਟ ਜਿਹੜੇ ਹੋ ਗਏ ਤੇ ਹੁਣ ਵੀ ਆਪਣੀ ਲਾਈਨ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ ਤੇ ਕਾਫੀ ਵੱਧ ਚੱਤੇ ਬੱਚੇ ਜਿਹੜੇ ਹੈ ਕਿ ਇਹਦੇ ਵਿੱਚ ਹਿੱਸਾ ਲੈ ਰਹੇ ਜਿਹੜਾ ਕਿ ਇੱਕ ਸਨੇਹਾ ਹੈਗਾ ਕਿ ਪੰਜਾਬ ਜਿਹੜਾ ਹੈਗਾ ਹੁਣ ਵੀ ਤੰਦਰੁਸਤ ਹੈ ਔਰ ਤੰਦਰੁਸਤੀ ਦੀ ਵੱਲ ਜਿਹੜਾ ਹੈਗਾ ਉਹ ਵੱਧ ਰਿਹਾ ਹੈਗਾ ਤੇ ਉਮੀਦ ਇਹ ਹੀ ਕਰਾਂਗੇ ਕਿ ਜਿਵੇਂ ਪ੍ਰੀਵੈਂਟਿਵ ਸਟ੍ਰੈਟਜੀ ਚੱਲ ਰਹੀਆਂ ਨੇ ਨਾਲ ਹੀ ਪੁਲਿਸ ਜਿਹੜਾ ਹੈਗਾ ਇਨਫੋਰਸਮੈਂਟ ਐਕਟੀਟੀਆਂ ਕਰ ਰਹੀ ਹੈ ਤੇ ਆਪਾਂ ਉਮੀਦ ਇਹ ਕਰਾਂਗੇ ਕਿ ਜਲਦੀ ਪੰਜਾਬ ਨੂੰ ਜਿਹੜਾ ਹੈਗਾ ਨਸ਼ੇ ਤਲਤੋ ਜਿਹੜੇ